ਫਿਲੌਰ ਦੇ ਕਰੀਬੀ ਪਿੰਡ ਕੰਗ ਅਰਾਈਆਂ ਨੇੜਿਓਂ ਲੰਘਦੀ ਵੱਡੀ ਨਹਿਰ ਵਿੱਚ ਰਾਤ ਵੇਲੇ ਇੱਕਦਮ ਭਾਰੀ ਮਾਤਰਾ ਵਿੱਚ ਨਹਿਰੀ ਵਿਭਾਗ ਵੱਲੋਂ ਛੱਡਿਆ ਪਾਣੀ ਨਹਿਰ ਵਿੱਚ ਆ ਗਿਆ। ਨਹਿਰ ਦੇ ਗੇਟ ਬੰਦ ਹੋਣ ਕਰਕੇ ਪਾਣੀ ਓਵਰਫਲੋ ਹੋ ਕੇ ਭਾਰੀ ਮਾਤਰਾ ਵਿੱਚ ਪਿੰਡਾਂ ਦੇ ਖੇਤਾਂ ਵਿੱਚ ਜਾ ਵੜਿਆ, ਜਿਸ ਦਾ ਪਤਾ ਪਿੰਡ ਵਾਸੀਆਂ ਨੂੰ ਸਵੇਰੇ ਤੜਕਸਾਰ ਲੱਗਿਆ ਅਤੇ ਗੁਰੂ ਘਰ ਵਿੱਚ ਜਾ ਕੇ ਅਨਾਉਂਸਮੈਂਟ ਕਰਵਾਈ ਗਈ। ਪਿੰਡ ਵਾਸੀ ਇਕੱਠੇ ਹੋ ਕੇ ਮੌਕੇ ਤੇ ਪੁੱਜੇ ਤੇ ਪਾਣੀ ਨੂੰ ਰੋਕਣ ਦੇ ਯਤਨ ਕਰਨ ਲੱਗੇ, ਪਰ ਬਹਾਓ ਜ਼ਿਆਦਾ ਤੇਜ਼ ਹੋਣ ਕਾਰਨ ਪਾਣੀ ਰੁਕ ਨਹੀਂ ਰਿਹਾ ਸੀ। ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਫੋਨ ਕਰਕੇ ਮੌਕੇ ਤੇ ਸੱਦਿਆ। ਜੇਈ ਸੰਜੀਵ ਕੁਮਾਰ ਸਾਥੀ ਕਰਮਚਾਰੀਆਂ ਨਾਲ ਮੌਕੇ ਤੇ ਪੁੱਜੇ ਅਤੇ ਚਾਬੀਆਂ ਨਾਲ ਗੇਟ ਨੂੰ ਖੁਲਵਾਇਆ ਅਤੇ ਪਾਣੀ ਅਗਾਂਹ ਨੂੰ ਲੰਘਾਇਆ। ਹਰਦੀਪ ਸਿੰਘ, ਮੈਂਬਰ ਗ੍ਰਾਮ ਪੰਚਾਇਤ ਕੰਗ ਅਰਾਈਆਂ ਨੇ ਇਹ ਜਾਣਕਾਰੀ ਪੱਤਰਕਾਰਾਂ ਨੂੰ ਦਿੰਦੇ ਹੋਏ ਦੱਸਿਆ ਕਿ ਜੇਕਰ ਅਸੀਂ ਰੌਲਾ ਨਾ ਪਾਉਂਦੇ ਤੇ ਵਿਭਾਗ ਨੂੰ ਸੂਚਿਤ ਨਾ ਕਰਦੇ ਤਾਂ ਸਾਡਾ ਭਾਰੀ ਨੁਕਸਾਨ ਹੋ ਜਾਣਾ ਸੀ। ਵਿਭਾਗ ਨਹਿਰ ਵਿੱਚ ਪਾਣੀ ਛੱਡਣ ਤੋਂ ਪਹਿਲਾਂ ਵਿਭਾਗ ਦੇ ਕਰਮਚਾਰੀਆਂ ਤੇ ਨੇੜਲੇ ਪਿੰਡਾਂ ਦੀ ਪੰਚਾਇਤ ਨੂੰ ਜ਼ਰੂਰ ਸੂਚਿਤ ਕਰਨ ਤਾਂ ਜੋ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰ ਸਕੇ।
ਭਾਈ, ਸਰਕਾਰੀ ਮੁਲਾਜ਼ਮ ਹੋ ਤੁਸੀਂ?
ਹਾਂਜੀ।
ਜਿਹੜਾ ਅ, ਬੰਦ ਹੋਏ ਆ ਬੁੱਕਸ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਪਾਣੀ ਭਰ ਗਿਆ ਪਿੰਡ ਦੇ ਲਾਗੇ ਛਾਗੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹਦੇ ਬਾਰੇ ਮੈਂ ਕੀ ਕਹਿ ਸਕਦਾ ਜੀ?
ਤੁਸੀਂ ਅਧਿਕਾਰੀ ਹੋ, ਤੁਹਾਨੂੰ ਪਤਾ ਨਹੀਂ ਇਹਦੇ ਬਾਰੇ ਵੀ ਪਾਣੀ ਭਰ ਗਿਆ, ਉਹ ਜਿਹੜੇ ਗੇਟ ਬੰਦ ਹੋਏ ਆ?
ਮੌਕੇ ਦਾ ਮਾਲਕ।
ਸਰਕਾਰੀ ਮੁਲਾਜ਼ਮ ਹੈ ਤੁਸੀਂ, ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਵੀ ਗੇਟ ਬੰਦ ਆ, ਵੀ ਤੁਸੀਂ ਪਾਣੀ ਭਰ ਗਿਆ ਪਿੰਡ ਦੇ ਵਿੱਚ, ਜਾਨੀ ਨੁਕਸਾਨ ਹੋ ਸਕਦਾ ਜੀ ਲੋਕਾਂ ਦਾ।
ਹਾਂਜੀ।
ਫਿਰ
ਅੰਦਰ ਉੜ ਸਕਦਾ ਸੀ।
ਬੋਲੋ, ਦੱਸੋ ਕੀ ਗੱਲ ਹੈ?
ਚਾਬੀ ਪਿੱਛੇ।
ਸਰ, ਕੀ ਦੱਸ ਸਕਦਾ ਜੀ ਮੈਂ?
ਦੱਸੋ ਜੋ ਵੀ ਦੱਸਣਾ ਤੁਸੀਂ।
ਸਰ, ਪਾਣੀ ਪਿੱਛੋਂ ਜ਼ਿਆਦਾ ਆ ਗਿਆ ਜੀ।
ਚਾਬੀ ਕਿੱਥੇ?
ਹਾਂ, ਫਿਰ ਚਾਬੀ ਕਿਹਦੇ ਕੋਲ ਸੀ ਜਿਹੜੀ ਉਹ ਗੇਟ ਬੰਦ?
ਚਾਬ- ਚਾਬੀ ਮੈਂ ਸਰ ਅੱਗੇ ਮੋਟਰਸਾਈਕਲ ਨਾਲ ਰੱਖਦਾ, ਦੋ ਤਿੰਨ ਵਾਰ ਡਿੱਗੀ ਥੱਲੇ ਤੇ ਮੈਂ ਇੱਥੇ ਸ਼ੇਖੂਪੁਰ ਰੱਖਤੀ ਸੀ ਭਾਜੀ ਕੋਲ, ਤੇ ਉੱਥੋਂ ਲੈ ਸੇਮ ਲੈ ਲੈਣਾ ਉਹਨਾਂ ਅੱਗੇ।
ਹਾਂ। ਹਾਂ, ਕਿਸੇ ਪ੍ਰਾਈਵੇਟ ਬੰਦੇ ਨੂੰ ਫੜਾਤੀ?
ਹਾਂਜੀ, ਤੇ ਉੱਥੋਂ ਮੈਂ ਸੇਮ ਲੈ ਸਰ ਸਰ ਦੋ ਦੋ ਤਿੰਨ ਵਾਰ ਡਿੱਗੀ ਸੀ ਥੱਲੇ ਮੋਟਰਸਾਈਕਲ ਤੋਂ, ਤਾਂ ਕਰਕੇ ਮੈਂ ਇੱਥੇ ਰੱਖ ਲਿਆ।
ਕਿਉਂ, ਕਾਹਦੇ ਲਈ ਉਹ ਚਾਬੀ ਗੇਟ ਵਾਲੀ ਪ੍ਰਾਈਵੇਟ ਕਿੱਦਾਂ ਫੜਾਤੀ ਤੁਸੀਂ? ਹਾਂ,
ਮੈਂ ਕਿਹਾ ਸਵੇਰੇ ਮੈਂ
ਇਹ ਤੁਸੀਂ ਪ੍ਰਾਈਵੇਟ ਬੰਦੇ ਨੂੰ ਦੇਤੀ ਜੇ ਡੱਪ ਹੀ ਤਾਂ?
ਨਹੀਂ, ਸਵੇਰੇ ਮੈਂ ਪੰਜ ਸਵੇਰੇ ਮੈਂ ਪੰਜ ਵਜੇ ਆ ਕੇ ਸਰ ਲੈ ਲੈਣਾ ਹੁੰਦਾ ਜੀ।
ਹਾਂ, ਨਹੀਂ, ਤੁਸੀਂ ਸਰਕਾਰੀ ਚੀਜ਼ ਪ੍ਰਾਈਵੇਟ ਬੰਦੇ ਨੂੰ ਕਿੱਦਾਂ ਦੇਤੀ?
ਸਰ, ਗਲਤੀ ਹੋ ਗਈ ਸਰ।
ਇਹਦਾ ਭੁਗਤਣਾ ਪਊ।
ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ।
ਕੀ ਮੈਟਰ ਕੀ ਹੋਇਆ ਜਿਹੜਾ ਤੁਹਾਨੂੰ ਆਇਆ?
ਜਦੋਂ ਪ- ਪਹਿਲਾਂ ਪਾਣੀ ਇਹ ਮੈਂ ਢਾਈ ਕੁ ਵਜੇ ਦੇਖ ਕੇ ਗਿਆ ਸੀਗਾ, ਉਦੋਂ ਪਾਣੀ ਨਹੀਂ ਸੀ ਪਹੁੰਚਿਆ ਇੱਥੇ।
ਕਿੱਥੇ ਸੀਗਾ ਪਾਣੀ?
ਹੈ ਪਾਣੀ ਨਹਿਰ ਦੇ ਵਿੱਚ ਪਾਣੀ ਆਂਦੀ ਤੇ ਉਦੋਂ ਬਾਅਦ ਵਿੱਚ ਮੈਂ ਮਨਰੇਗਾ ਵੱਲੋਂ ਨਹਿਰ ਦੇ ਵਿੱਚ ਇੱਥੇ ਕੰਮ ਕਰਦਾ ਹੁੰਦਾ ਡਿਊਟੀ 'ਚ ਸੀਜ਼ਨ ਦੀ ਸੀਜ਼ਨ।
ਕਾਹਦੇ ਵਿੱਚ ਪਾਣੀ? ਨਹਿਰ 'ਚ। ਅੱਛਾ ਜੀ, ਤੁਸੀਂ ਕਾਹਦੇ ਕੀ ਕੰਮ ਕਰਦੇ ਹੋ ਤੁਸੀਂ? ਓਕੇ ਓਕੇ ਜੀ, ਓਕੇ, ਠੀਕ ਹੈ ਜੀ।
ਹਾਂਜੀ, ਉਦੋਂ ਬਾਅਦ ਵਿੱਚ ਫਿਰ ਮੈਨੂੰ ਭਰਾਵਾਂ ਦਾ ਫੋਨ ਗਿਆ ਆਪਣੇ ਇੱਥੇ ਹੈਗਾ ਹੈਗਾ, ਆਹ ਕੀ ਇਹਦਾ ਨਾਮ, ਹਾਂਜੀ, ਭਰਾ ਦਾ ਫੋਨ ਗਿਆ।
ਹਾਂਜੀ, ਕਿਸੇ ਦਾ ਵੀ ਗਿਆ ਫੋਨ। ਹਾਂ,
ਮੈਂ ਉਦੋਂ ਚਾਬੀ ਲੈ ਕੇ ਆਇਆ, ਚਾਬੀ ਲਿਆ ਕੇ ਗੇਟ ਚੱਕ ਦਿੱਤੇ ਤੇ ਪਾਣੀ ਡਾਊਨ ਹੋ ਗਿਆ।
ਪਾਣੀ ਕੀ ਬਾਹਰ ਆ ਰਿਹਾ ਸੀ, ਓਵਰਫਲੋ?
ਪਾਣੀ ਉਸ ਟਾਈਮ ਓਵਰਫਲੋ ਸੀ, ਓਵਰਫਲੋ
ਓਵਰਫਲੋ ਸੀ। ਕੀ ਕਾਰਨ ਸੀਗਾ ਓਵਰਫਲੋ ਦਾ?
ਓਵਰਫਲੋ ਦਾ ਪਾਣੀ ਐਕਸਟਰਾ ਵਾਧੂ ਸੀ।
ਵਾਧੂ ਸੀਗਾ।
ਗੇਟ ਗੇਟ ਥੋੜੇ ਡਾਊਨ ਸੀ, ਡਾਊਨ ਦੋ ਬੰਦ ਸੀਗੇ ਸਰੀ ਦੇ, ਉਹ ਸਾਨੂੰ ਉੱਤੋਂ ਆਰਡਰ ਹੋਵੇ ਇਹਨੇ ਬੰਦ ਰੱਖਣੇ ਆ।
ਗੇਟ ਡਾਊਨ ਸੀ ਕਿ ਬੰਦ ਸੀ? ਫਿਰ ਹਾਂ,
ਜਿਹੜੇ ਦੋ ਸੀਗੇ ਉਹ ਥੋੜੇ ਖੁੱਲੇ ਸੀਗੇ, ਪਰ ਉਹਨਾਂ ਵਿੱਚ ਫੇਰ ਵੀ ਕਚਰਾ ਜਿਹੜਾ ਆਉਂਦਾ ਪਿੱਛੋਂ ਫਸ ਜਾਂਦਾ ਤੇ ਫਿਰ ਪਾਣੀ ਓਵਰਫਲੋ ਹੋ ਗਿਆ ਜੀ, ਬੰਦ।
ਫਿਰ ਤੁਸੀਂ ਮੌਕੇ ਤੇ ਪਹੁੰਚ ਕੇ ਫਿਰ
ਮੌਕੇ ਤੇ ਅਸੀਂ ਗੇਟ ਚੱਕ ਦਿੱਤੇ, ਸਾਰੇ ਸਾਰੇ ਖੋਲ ਦਿੱਤੇ ਗੇਟ, ਫਿਰ ਓਪਨ ਹੀ ਕਰ।
ਜਿਹੜਾ ਪਾਣੀ ਓਵਰਫਲੋ ਹੋ ਕੇ ਘਰਾਂ ਦੇ ਵਿੱਚ ਚੱਲਾ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਵਿੱਚ ਇਹ ਤਾਂ ਮ- ਮੰਦਭਾਗੀ ਘਟਨਾ ਹੋਣ ਨਾਲ ਤਾਂ ਬਚ ਗਿਆ, ਇਹਦੇ ਵਿੱਚ ਬਚਾਅ ਹੋ ਗਿਆ ਜਿਹੜਾ ਵੀ ਚਲੋ ਬੱਚਿਆਂ ਦਾ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਜੀ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਮੈਟਰ ਕੀ ਗੱਲਬਾਤ ਹੋਈ ਹੈ ਪ੍ਰੋਪਰ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਹਾਂਜੀ।
ਗੱਲਬਾਤ ਇਹ ਹੋਈ ਹੈ ਜੀ, ਪਿੱਛੇ ਆਪਣਾ ਅਚਾਨਕ ਪਾਣੀ ਜ਼ਿਆਦਾ ਆ- ਆ ਜਾਣ ਕਰਕੇ ਤੇ ਇੱਥੇ ਆਪਣੀ ਇੱਕ ਦੇਖ ਰਹੇ ਹੋ ਤੁਸੀਂ ਸਾਹਮਣੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਪੁਲੀ ਬਣੀ ਹੈ ਜੀ ਇੱਕ।
ਠੀਕ ਹੈ। ਹਾਂਜੀ ਹਾਂਜੀ, ਇੱਧਰ ਦੇਖੋ।
ਇਹ ਪੁਲੀ ਹੈ ਜਿਹੜੀ ਤਕਰੀਬਨ ਡੇਢ ਕੁ ਫੁੱਟ ਨੀਵੀਂ ਹੈਗੀ। ਆ ਜਿਹੜਾ ਓਵਰਫਲੋ ਹੈ ਜੀ, ਪਾਣੀ ਨੂੰ ਕੈਪਚਰ ਕਰ ਲਓ ਇੱਕ ਵਾਰ।
ਮੈਂ ਕਰ ਲਿਆ ਭਾਜੀ, ਮੈਨੂੰ ਤੁਸੀਂ, ਹਾਂਜੀ।
ਹਾਂਜੀ, ਆ ਜਿਹੜਾ ਓਵਰਫਲੋ ਹੋ ਗਿਆ ਜੀ, ਇੱਥੋਂ ਜਿਹੜੀ ਪੁਲੀ ਹੈਗੀ ਇੱਕ ਫੁੱਟ ਨੀਵੀਂ ਹੈਗੀ ਇਹ ਤਕਰੀਬਨ, ਜਿਹੜੀ ਨਹਿਰ ਉੱਪਰੋਂ ਦੀ ਪਾਈ ਹੋਈ ਹੈਗੀ।
ਠੀਕ ਹੈ ਜੀ। ਠੀਕ ਹੈ, ਠੀਕ।
ਹਾਂਜੀ ਸਰ, ਨਾਮ ਹਰਦੀਪ ਸਿੰਘ ਹੈ ਜੀ, ਮੈਂਬਰ ਪੰਚਾਇਤ ਕੰਗ ਅਰਾਈਆਂ ਤੋਂ ਜੀ। ਸਵੇਰੇ ਸਵਾ ਚਾਰ ਵਜੇ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਵੀ ਪਿੰਡ ਦੀ ਨਹਿਰ ਟੁੱਟ ਗਈ, ਲੌਸਮੈਂਟ ਹੋ ਗਈ ਆ ਜੀ। ਸਾਡੇ ਜ਼ਿਮੀਂਦਾਰ ਭਰਾ ਇਹਦੇ ਨਾਲ ਖੂਹ ਪੈਂਦਾ ਜੀ, ਉਹਨਾਂ ਦਾ ਮੋਟਰ ਉੱਥੇ ਚੱਲੇ ਸੀਗੇ, ਦੋਨੀ ਆ ਕੇ ਦੇਖਿਆ ਤਾਂ ਪਾਣੀ ਸਾਰਾ ਓਵਰਫਲੋ ਹੋ ਗਿਆ ਜੀ। ਪਿੰਡ ਵੱਲੋਂ ਪਾਣੀ ਆ ਰਿਹਾ ਸੀਗਾ ਤੇ ਮੋਹਰੇ ਜਿਹੜੇ ਇਹਨੇ ਗੇਟ ਬਣਾਏ ਆ ਸਾਰੇ ਬੰਦ ਸੀਗੇ ਜੀ। ਤੇ ਪਿੰਡ ਵਿੱਚ ਲੌਸਮੈਂਟ ਹੋਈ ਤਾਂ ਸਾਰੇ ਭਰਾ ਜੀ ਇਕੱਠੇ ਹੋਏ ਫਟਾਫਟ ਜੀ। ਤਾਂ ਇਕੱਠੇ ਹੋ ਕੇ ਜੀ ਜਦੋਂ ਦੇਖਿਆ ਤਾਂ ਨਹਿਰ ਓਵਰਫਲੋ ਹੋ ਕੇ ਬਹੁਤ ਪਾਣੀ ਪਿੰਡ ਵੱਲੋਂ ਆ ਰਿਹਾ ਸੀਗਾ ਜੀ। ਫਿਰ ਜਦੋਂ ਗੇਟਾਂ ਤੇ ਜਾ ਕੇ ਦੇਖਿਆ ਜੋ ਗੇਟ ਸਾਰੇ ਬੰਦ ਸੀਗੇ ਜੀ। ਤੇ ਫਿਰ ਜਿਹੜੇ ਉੱਥੇ ਬੰਦਾ ਕਿ ਨਹੀਂ ਪ੍ਰਾਈਵੇਟ ਰੱਖਿਆ ਹੈ ਨਾਲ ਦੇ ਪਿੰਡ ਸ਼ੇਖੂਪੁਰ ਦਾ ਜੀ, ਮਨਰੇਗਾ ਦਾ ਕੰਮ ਕਰਦਾ ਉਹ, ਉਹਦੇ ਕੋਲ ਪ੍ਰਾਈਵੇਟ ਚਾਬੀ ਦਿੱਤੀ ਸੀ, ਉਹਨੂੰ ਫੋਨ ਕੀਤਾ ਜੀ। ਚਲੋ ਉਹ ਆਇਆ ਜੀ ਫਟਾਫਟ। ਆ ਕੇ ਤਾਂ ਜੀ ਉਹਦੇ ਨਾਲ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਗੇਟ ਚੁਕਾਏ ਜੀ, ਤਾਂ ਪਾਣੀ ਦਾ ਫਲੋ ਘਟਿਆ ਜੀ। ਫਿਰ ਇਹਨਾਂ ਨੂੰ ਜੇਈ ਸਾਹਿਬ ਨੂੰ ਫੋਨ ਕੀਤਾ ਜੀ। ਇਹ ਸਮਾਂ ਉਲਟਾ ਕਹਿਣ ਲੱਗ ਪਏ ਜੀ, ਚਲੋ ਨਹਿਰ ਟੁੱਟੀ ਤਾਂ ਨਹੀਂ ਗੀ ਜੀ, ਵੀ ਹਾਂ ਅਸੀਂ ਆਉਣੇ ਆ ਦਸ ਵਜੇ ਆਉਣਾ ਸੀ। ਇਹਨਾਂ ਨੂੰ ਕਿਹਾ ਵੀ ਤੁਸੀਂ ਹੁਣੇ ਆਓ ਜੀ, ਕਹਿੰਦੇ ਦਸ ਵਜੇ ਆਉਣਾ ਜੀ। ਹੁਣ ਇੱਥੇ ਮੌਕੇ ਤੇ ਆਏ ਆ, ਆ ਕੇ ਦੇਖਿਆ ਪਰ ਕੋਈ ਗੱਲਬਾਤ ਨਹੀਂ ਨਹੀਂ ਕੀਤੀ, ਨਾ ਸਾਡੀ ਸੁਣੀ ਆ ਜੀ। ਐਸਡੀਓ ਸਾਹਿਬ ਨੂੰ ਫੋਨ ਕੀਤਾ, ਐਕਸ਼ਨ ਸਾਹਿਬ, ਉਹ ਕਹਿੰਦੇ ਦਸ ਗਿਆਰਾਂ ਵਜੇ ਆਵਾਂਗੇ ਜੀ, ਪਹਿਲਾਂ ਨਹੀਂ ਆ ਸਕਦੇ।
ਪਾਣੀ ਟੁੱਟਿਆ ਵੀ ਕੁਛ?
ਪਾਣੀ ਟੁੱਟਿਆ ਜੀ ਬਹੁਤ, ਦੇਖ ਲਓ ਜੀ ਪਾਣੀ ਤਾਂ ਜੀ ਬਚਾਅ। ਹਾਂਜੀ, ਦੋ ਖੇਤ ਇੱਧਰ ਨੂੰ ਭਰ ਗਏ ਆ ਜੀ, ਦੋ ਇੱਧਰ ਨੂੰ ਆ ਪਾੜ ਪੈ ਗਿਆ ਜੀ। ਆ ਇੱਧਰਲੇ ਪਾਸੇ ਆ ਦੇਖ ਲਓ ਇੱਟਾਂ ਉੱਟਾਂ ਸਾਰੀਆਂ ਜੀ, ਮਿੱਟੀ ਬਹੁਤ ਨਿਕਲੀ ਆ ਜੀ। ਇਹ ਤਾਂ ਰੱਬ ਵੱਲੋਂ ਬਚਾਅ ਹੋ ਗਿਆ ਜੀ।
ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਇਸ ਸੰਬੰਧ?
ਹਾਂਜੀ ਹੋਈ ਸੀਗੀ ਤੇ ਹਾਂ ਉਹ ਕਹਿੰਦੇ ਜੀ ਅਸੀਂ ਗਿਆਰਾਂ ਵਜੇ ਆਵਾਂਗੇ ਜੀ, ਪਹਿਲਾਂ ਨਹੀਂ ਆ ਸਕਦੇ ਜੀ ਅਸੀਂ। ਅਸੀਂ ਉਹਨਾਂ ਨੂੰ ਕਿਹਾ ਸੀਗਾ ਹੁਣੇ ਆਓ ਜੀ, ਉਹ ਕਹਿੰਦੇ ਨਹੀਂ ਜੀ ਅਸੀਂ ਗਿਆਰਾਂ ਵਜੇ ਤੋਂ ਪਹਿਲਾਂ ਨਹੀਂ ਆ ਸਕਦੇ ਜੀ। ਅਸੀਂ ਕਿਹਾ ਵੀ ਪਾਣੀ ਇੰਨਾ ਕਿੱਦਾਂ ਆ ਗਿਆ? ਕਹਿੰਦੇ ਸਾਨੂੰ ਵੀ ਅਣਗਹਿਲੀ ਨਹਿਰ ਵਿਭਾਗ ਵਾਲਿਆਂ ਦੀ ਜੀ, ਜਿਹੜੇ ਮੌਕੇ ਦੇ ਅਫਸਰ ਉਹਨਾਂ ਦੀ ਬਿਲਕੁਲ ਅਫਸਰ।
ਅਣਗਹਿਲੀ ਕਿਹਦੀ ਆ ਇਹ ਸਰ?
ਇਹ ਦੂਜਾ ਚਾਂਸ ਹੋਇਆ ਸਾਰਾ ਸਾਡੇ ਪਿੰਡ ਦੇ ਵਿੱਚ, ਪਹਿਲਾਂ ਵੀ ਹੋਇਆ ਸੀ ਚਾਂਸ, ਉਦੋਂ ਵੀ ਗੇਟ ਬੰਦ ਕਰਕੇ ਆਪ ਜੀ ਪਤਾ ਹੀ ਨਹੀਂ ਇਹਨਾਂ ਨੂੰ, ਕਹਿੰਦੇ ਸਾਨੂੰ ਪਤਾ ਹੀ ਨਹੀਂ ਪਾਣੀ ਵੀ ਆਉਣਾ ਕਿ ਨਹੀਂ ਆਉਣਾ ਜੀ। ਹੁਣ ਵੀ ਇਹੀ ਹੋਇਆ ਜੀ ਗੱਲਬਾਤ ਜੀ। ਅਸੀਂ ਬਸ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਜਿਹੜੇ ਮ- ਮੌਕੇ ਦੇ ਅਫਸਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਡਾ ਪਿੰਡ ਸੇਫ ਰਵੇ ਜੀ। ਕੋਈ ਵੀ ਅਣਗਹਿਲੀ ਰਾਤ ਬਰਾਤੇ ਕੁਝ ਵੀ ਹੋ ਸਕਦਾ ਜੀ, ਇਹ ਦੂਜਾ ਚਾਂਸ ਹੋ ਚੁੱਕਿਆ ਹੈ।